ਕਿਸਾਨੀ ਮੀਟੋ ਜਿੰਦਾਬਾਦ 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 ਪੱਤਰ ਪ੍ਰਸ਼ਾਸਨ ਮੁਰਦਾਬਾਦ ਜਿੰਦਾਬਾਦ ਮੁਰਦਾਬਾਦ ਟੱਕੇਸ਼ਾਈ ਨਹੀਂ ਚਲੇਗੀ ਜੁਰਮਾਨਾ ਨਹੀਂ ਠੱਗਾ ਵੀ ਮਾਰੂਗਾ ਟੱਕੇਸ਼ਾਈ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਟੱਕੇਸ਼ਾਈ ਨਹੀਂ ਚਲੇਗੀ ਭਗਵੰਦਰ ਕੀਰਤ ਸਿੰਘ ਗਾਈਨੀਪੁਰ ਹਲਕਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਚੜੂਨੀ ਅੱਜ ਜੋ ਸਾਡਾ ਮੇਨ ਮਕਸਦ ਸੀਗਾ ਜੋ ਸਦਰ ਥਾਣੇ ਦੇ ਅੱਗੇ ਧਰਨਾ ਲਾਉਂਦਾ ਸਰਾਵਾ ਪਿੰਡ ਦੇ ਵਿੱਚ ਜਿਹੜੀ ਪੰਚਾਇਤ ਦੀ ਪੈਲੀ ਸੀਗਾ ਜਿਹੜੀ ਸਰਪੰਚ ਦੇ ਬੇਟੇ ਨੇ ਜਿਹੜਾ ਧੱਕੇ ਨਾਲ ਉਧਰ ਰਾਤ ਚੋਰੀ ਮਸ਼ੀਨ ਦੇ ਨਾਲ ਕਣਕ ਵੱਢੀ ਆ ਤੇ ਬਾਅਦ ਇਥੋਂ ਮਸ਼ੀਨ ਵਿੱਚ ਛੱਡਾ ਕੇ ਲੈ ਗਏ ਆ ਤੇ ਪਤਾ ਨਹੀਂ ਪ੍ਰਸ਼ਾਸਨ ਤੇ ਵੀ ਮੇਰੇ ਖਿਆਲ ਚ ਕੋਈ ਪ੍ਰੈਸ਼ਰ ਆ ਜਿਹੜਾ ਇਹ ਬੰਦੇ ਅਰੈਸਟ ਨਹੀਂ ਕਰਦੇ ਪਏ ਤਿੰਨ ਮਹੀਨੇ ਹੋ ਗਿਆ ਜੀ ਪਰਚਾ ਦਿੱਤੇ ਨੂੰ ਤੇ ਤਿੰਨ ਮਹੀਨਿਆਂ ਚ ਇੱਕ ਬੰਦਾ ਅਰੈਸਟ ਨਹੀਂ ਹੋਇਆ ਹਜੇ ਤੇ ਅੱਜ ਜੇ ਅਰੈਸਟ ਨਾ ਕਰਨਗੇ ਸ਼ਾਮ ਤੱਕ ਤੇ ਫਿਰ ਸਾਡੇ ਲੋ ਇਹਨਾਂ ਨੂੰ ਪੂਰਾ ਸੰਦੇਸ਼ ਦਿੱਤਾ ਗਿਆ ਵੀ ਅਸੀਂ ਹਾਈਵੇ ਜਮ ਕਰਾਂਗੇ ਮੇਰਾ ਨਾਮ ਕੁਲਜੀਤ ਸਿੰਘ ਆ ਜੀ ਤੇ ਅੱਜ ਧਰਨਾ ਦੇਣ ਦਾ ਜਿਹੜਾ ਮੁੱਖ ਕਾਰਨ ਹੋਏ ਸੀ ਕਿ ਸਾਡੇ ਇੱਥੇ ਕਿਸਾਨ ਦੇ ਪਹਿਲੀ ਠੇਕੇ ਤੇ ਲਈ ਹੋਈ ਸੀ ਉਹਦੇ ਵਿੱਚ ਕੀ ਜਿਹੜੀ ਇਹ ਦੂਸਰੀ ਪਾਰਟੀ ਸੀ ਅਥਰਾ ਉਹਨਾਂ ਨੇ ਰਾਤ 12 ਵਜੇ ਜਿਹੜੀ ਉਹ ਚੋਰੀ ਕਾਣਕ ਵੱਡਣ ਦੀ ਜਿਹੜੀ ਕੋਸ਼ਿਸ਼ ਕੀਤੀ ਸੀ ਤੇ ਉਹ ਚਲੋ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਉਹ ਜਿਹੜੀਆਂ ਉਹਨਾਂ ਦੇ ਜਿਹੜੇ ਜਿੰਨੀਆਂ ਕੰਬਾਈਨਾ ਜਾਂ ਜਿਹੜੇ ਟਰੈਕਟਰ ਸੀ ਉਹ ਫੜ ਕੇ ਅੰਦਰ ਲਾ ਲਏ ਤੇ ਉਹਦੇ ਵਿੱਚ ਕੀ ਹੈ ਕਿ ਹੁਣ ਅਜੇ ਤੱਕ 3 ਮਹੀਨੇ ਹੋ ਗਏ ਆ ਕੋਈ ਇਹ ਬੰਦੇ ਦੀ ਅਰੈਸਟ ਜਿਹੜੀ ਨਹੀਂ ਹੋਈ ਤੇ ਇਹ ਹੁਣ ਸਾਡੇ ਇੱਥੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਅਸੀਂ ਝੰਡੇ ਝੇਟਾ ਜਿੱਥੇ ਜਿਹੜਾ ਉਹ ਧਰਨਾ ਪ੍ਰਦਰਸ਼ਨ ਕਰਦੇ ਆ ਤੇ ਉਹਦਾ ਮੇਨ ਸਾਡਾ ਮਕਸਦ ਇਹ ਹੀ ਆ ਕਿ ਅਸੀਂ ਜਿਹੜੇ ਬੰਦੇ ਜਿਹੜੇ ਛੇਤੀ ਛੇਤੀ ਅਰੈਸਟ ਕੀਤੇ ਜਾਣ ਕਿਉਂਕਿ ਇਹ ਅਜੇ ਵੀ ਪਿੰਡ ਵਿੱਚ ਖੁੱਲੇ ਆਮ ਫਿਰ ਰਹੇ ਆ ਇਹਨਾਂ ਤੋਂ ਜਿਹੜੇ ਬੰਦੇ ਨੇ ਠੇਕੇ ਤੇ ਪੈੜੀ ਲਈ ਆ ਉਹਨੂੰ ਅਜੇ ਵੀ ਇਹਨਾਂ ਤੋਂ ਖਤਰਾ ਪੂਰਾ ਕਿਉਂਕਿ ਉਹ ਖੁੱਲੇ ਆਮ ਫਿਰ ਪੰਚਾਇਤ ਦੀ ਪੈੜੀ ਠੇਕੇ ਉੱਤੇ ਲਈ ਹੋਈ ਨਹੀਂ ਹੱਲ ਹੁੰਦਾ ਤੇ ਅਸੀਂ ਇਹ ਜਿਹੜਾ ਆਪਣਾ ਸੰਘਰਸ਼ ਆ ਅੱਗੇ ਤੋਰਾਂਗੇ ਅਸੀਂ ਜੇ ਸਾਡਾ ਇੱਥੋਂ ਹੱਲ ਨਹੀਂ ਹੁੰਦਾ ਤੇ ਅਸੀਂ ਅੱਗੇ ਹਾਈਵੇ ਤੱਕ ਵੀ ਜਾਮ ਕਰਾਂਗੇ ਜੀ ਤਹਾਨ ਜਿੱਥੇ ਬੰਦੀ ਆਈ ਹੈ ਜੀ ਚੰਨੂਨੀ ਗਰੁੱਪ ਤੋਂ ਸਾਡੇ ਕੋਲ ਇਹਨਾਂ ਦਾ ਇੱਕ ਇੱਕ ਇਹ ਸਾਡੇ ਐਫਆਰ ਜੇ ਦਰਜ ਸੀ ਉਹਦੇ ਵਿੱਚ ਕਹਿੰਦੇ ਵੀ ਜਿਹੜੇ ਦੋਸ਼ੀ ਨੇ ਉਹਨਾਂ ਦੀ ਰੈਸਟ ਕੀਤੀ ਜਾਵੇ ਤੇ ਅਸੀਂ ਰੇਡਾਂ ਕਰ ਰਹੇ ਹਾਂ ਉਹ ਨਹੀਂ ਕਾਬ ਹੁਣ ਵੀ ਇਹਨਾਂ ਨੂੰ ਅਸੀਂ ਕਿਹਾ ਵੀ ਦੱਸੋ ਸੱਚੀ ਤੁਹਾਨੂੰ ਕਿ ਜਾਣਕਾਰੀ ਅਸੀਂ ਤਾਂ ਆਪਣੇ ਤੌਰ ਤੇ ਕਾਰਵਾਈ ਕਰ ਹੀ ਰਹੇ ਆਂ ਪਰ ਜੇ ਹੁਣ ਵੀ ਸਾਨੂੰ ਪਤਾ ਲੱਗਦਾ ਕੋਈ ਨਹੀਂ ਉੱਥੇ ਹੁਣ ਵੀ ਇਹਨਾਂ ਨਾਲ ਜਾਣ ਨੂੰ ਤਿਆਰ ਆ ਤੇ ਅਸੀਂ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਫੜ ਕੇ ਅੰਦਰ ਲਵਾਵਾਂਗੇ